ਸਤਿ ਸ਼੍ਰੀ ਅਕਾਲ ਦੋਸਤੋ, punjabi pedagogy ਦੀ ਕਲਾਸ ਵਿੱਚ ਪੀ ਐਸ ਟੈਟ ਦੇ ਕੁਝ ਪੁਰਾਣੇ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਇਹ ਵੀਡੀਓ ਤੁਹਾਡੇ ਪੇਪਰ ਇੱਕ ਅਤੇ ਦੋ ਦੋਨਾਂ ਲਈ ਹੀ ਯੂਸਫੁਲ ਹੈ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸ਼ੁਰੂਆਤ ਕਰਦੇ ਹਾਂ ਅੱਜ ਦੇ ਆਪਣੇ ਪਹਿਲੇ ਪ੍ਰਸ਼ਨ ਤੋਂ। ਇਸ ਤੋਂ ਪਹਿਲਾਂ ਆਪਾਂ ਇੱਕ ਸੌ ਵੀਹ ਪ੍ਰਸ਼ਨ ਡਿਸਕਸ ਕਰ ਚੁੱਕੇ ਹਾਂ। ਅੱਜ ਦੀ ਕਲਾਸ ਵਿੱਚ ਕੁਝ ਪੰਦਰਾਂ ਕੁ ਪ੍ਰਸ਼ਨ ਡਿਸਕਸ ਕਰਾਂਗੇ। ਸੋ ਪਹਿਲਾ ਪ੍ਰਸ਼ਨ ਦੇਖੋ, ਉੱਚ ਪ੍ਰਾਥਮਿਕ ਸਤਰ ਦੀ ਗੱਲ ਕੀਤੀ ਜਾ ਰਹੀ ਹੈ। ਉੱਚ ਪ੍ਰਾਥਮਿਕ ਸਤਰ ਤੇ ਪੜ੍ਹਾਉਣ ਦਾ ਸਭ ਤੋਂ ਮਹੱਤਵਪੂਰਨ ਜਿਹੜਾ ਉਦੇਸ਼ ਹੈਗਾ ਜੀ, ਉਹ ਕੀ ਹੈ? ਪੜ੍ਹੀ ਗਈ ਸਮੱਗਰੀ ਤੋਂ ਜਾਣਕਾਰੀ ਪ੍ਰਾਪਤ ਕਰਨਾ, ਆਪਸ਼ਨ ਬੀ ਪੜ੍ਹੀ ਗਈ ਸਮੱਗਰੀ ਦਾ ਸ਼ਬਦਕੋਸ਼ ਦੁਹਰਾਉਣਾ, ਆਪਸ਼ਨ ਸੀ ਪੜ੍ਹੀ ਗਈ ਸਮੱਗਰੀ ਦੇ ਆਧਾਰ ਤੇ ਨਿਸ਼ਕਰਸ਼ ਕੱਢਣਾ, ਕਨਕਲੂਜਨ ਕੱਢਣਾ, ਜਾਂ ਫਿਰ ਆਪਸ਼ਨ ਨੰਬਰ ਡੀ ਛੇਤੀ ਛੇਤੀ ਲਿਪੀ ਚਿੰਨ੍ਹਾਂ ਦੀ ਪਛਾਣ ਕਰਨਾ। ਲਿਪੀ ਚਿੰਨ੍ਹਾਂ ਦੀ ਪਛਾਣ ਕਰਨ ਨੂੰ ਆਪਾਂ ਕਰ ਦਾਂਗੇ ਐਲੀਮੀਨੇਟ। ਅਗਲਾ ਜਿਹੜਾ ਆਪਸ਼ਨ ਹੈ, ਪੜ੍ਹੀ ਗਈ ਸਮੱਗਰੀ ਤੋਂ ਸਿਰਫ ਜਾਣਕਾਰੀ ਪ੍ਰਾਪਤ ਕਰਨਾ ਨੂੰ ਵੀ ਐਲੀਮੀਨੇਟ ਕਰਾਂਗੇ। ਪੜ੍ਹੀ ਗਈ ਸਮੱਗਰੀ ਦਾ ਸ਼ਬਦਕੋਸ਼ ਦੁਹਰਾਉਣ ਦੀ ਇੱਥੇ ਸਿਰਫ ਗੱਲ ਕੀਤੀ ਜਾ ਰਹੀ ਹੈ, ਇਸ ਕਰਕੇ ਇਹਨੂੰ ਵੀ ਐਲੀਮੀਨੇਟ ਕਰਾਂਗੇ ਤੇ ਸਹੀ ਜਵਾਬ ਲਗਾਵਾਂਗੇ ਆਪਸ਼ਨ ਨੰਬਰ ਸੀ ਤੇ। ਪੜ੍ਹੀ ਗਈ ਸਮੱਗਰੀ ਦੇ ਆਧਾਰ ਤੇ ਜਿਹੜਾ ਵੀ ਕਨਕਲੂਜਨ ਹੋਏਗਾ ਜੀ, ਇਹਨੂੰ ਜਦੋਂ ਤੁਸੀਂ ਕੱਢੋਗੇ ਤਾਂ ਪ੍ਰਾਥਮਿਕ ਸਤਰ ਤੇ ਪੜ੍ਹਾਉਣ ਦਾ ਜਿਹੜਾ ਸਭ ਤੋਂ ਮਹੱਤਵਪੂਰਨ ਇਹੀ ਆਬਜੈਕਟਿਵ ਵੇਖਣ ਨੂੰ ਮਿਲਦਾ ਹੈ। ਆਪਸ਼ਨ ਸੀ ਜਵਾਬ ਨੂੰ ਟਿਕ ਲਗਾਉਣ ਤੋਂ ਬਾਅਦ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਪੰਜਾਬੀ ਭਾਸ਼ਾ ਸਿੱਖਣ ਸਿਖਾਉਣ ਵਿੱਚ ਹੋਣ ਵਾਲੀਆਂ ਜਿਹੜੀਆਂ ਗਲਤੀਆਂ ਹੁੰਦੀਆਂ ਨੇ, ਤੁਹਾਨੂੰ ਕੀ ਲੱਗਦਾ ਐਜ਼ ਅ ਪੰਜਾਬੀ ਟੀਚਰ ਜਦੋਂ ਤੁਸੀਂ ਬੱਚਿਆਂ ਨੂੰ ਪੰਜਾਬੀ ਪੜ੍ਹਾਉਂਦੇ ਹੋ, ਬੱਚੇ ਕੁਝ ਗਲਤੀਆਂ ਕਰਦੇ ਨੇ, ਤਾਂ ਇਹ ਸੁਭਾਵਿਕ ਨੇ, ਨੈਚੁਰਲ ਚੀਜ਼ਾਂ ਨੇ, ਠੀਕ ਹੈ ਜੀ, ਬੱਚੇ ਗਲਤੀਆਂ ਕਰਦੇ ਨੇ, ਇਹਨਾਂ ਨੂੰ ਸਖਤੀ ਨਾਲ ਨਹੀਂ ਲੈਣਾ ਚਾਹੀਦਾ ਕਿ ਚਲੋ ਠੀਕ ਹੈ ਗਲਤੀਆਂ ਕਰਤੀ ਤੇ ਕੋਈ ਗੱਲ ਨਹੀਂ, ਜਾਂ ਫਿਰ ਅਸੁਭਾਵਿਕ ਨੇ ਕਿ ਇਹੋ ਜਿਹਾ ਹੋਣਾ ਹੀ ਨਹੀਂ ਚਾਹੀਦਾ, ਇਹਨਾਂ ਨੂੰ ਸਖਤੀ ਨਾਲ ਲੈਣਾ ਚਾਹੀਦਾ ਹੈ। ਤੇ ਆਪਸ਼ਨ ਨੰਬਰ ਸੀ ਅਧਿਆਪਕ ਦੇ ਅਧਿਆਪਨ ਤੇ ਸਵਾਲ ਖੜ੍ਹਾ ਕਰਦੀ ਹੈ ਕਿ ਜੇਕਰ ਬੱਚੇ ਗਲਤੀਆਂ ਕਰ ਰਹੇ ਨੇ ਤੇ ਟੀਚਰ ਨੂੰ ਕਵਾਂਗੇ, ਜੋ ਕਿ ਅੱਜ ਕੱਲ੍ਹ ਹੋ ਰਿਹਾ, ਜੇਕਰ ਬੱਚਾ ਨਹੀਂ ਪੜ੍ਹਦਾ ਤੇ ਟੀਚਰ ਨੂੰ ਪੁੱਛਿਆ ਜਾਂਦਾ ਕਿ ਦੱਸ ਬਈ ਇਹਦੇ ਨੰਬਰ ਕਿਉਂ ਨਹੀਂ ਆ ਰਹੇ। ਇਹ ਨਹੀਂ ਵੇਖਣਗੇ ਬੱਚਾ ਘਰੇ ਜਾ ਕੇ ਕਿਤਾਬ ਖੋਲ੍ਹਦਾ, ਪੜ੍ਹਦਾ ਨਹੀਂ ਪੜ੍ਹਦਾ, ਪਰ ਸਵਾਲ ਉਹਨਾਂ ਨੇ ਟੀਚਰ ਨੂੰ ਹੀ ਪੁੱਛਣਾ ਆ ਕਿ ਦੱਸੋ ਵੀ ਅੱਜ ਕੱਲ੍ਹ ਜੇਕਰ ਬੱਚਿਆਂ ਦੇ ਨੰਬਰ ਨਾ ਆਉਣ ਤੇ ਜਿਹੜਾ ਸਵਾਲ ਹੈਗਾ ਅਧਿਆਪਕਾਂ 'ਤੇ ਹੀ ਖੜ੍ਹਾ ਹੁੰਦਾ ਹੈ। ਤੇ ਇਹੀ ਗੱਲ ਇੱਥੇ ਲਿਖੀ ਹੋਈ ਹੈ, ਆਪਸ਼ਨ ਨੰਬਰ ਡੀ ਵਿੱਚ ਲਿਖਿਆ ਹੋਇਆ, ਬੱਚਿਆਂ ਦੇ ਖਰਾਬ ਭਾਸ਼ਿਕ ਚੌਗਿਰਦੇ ਨੂੰ ਦੱਸਦੀ ਹੈ ਕਿ ਬੱਚੇ ਦਾ ਜਿਹੜਾ ਇਨਵਾਇਰਮੈਂਟ ਹੈਗਾ ਜੀ ਉਹਦੇ ਵਿੱਚ ਪ੍ਰੋਪਰ ਐਕਸਪੋਜ਼ਰ ਨਹੀਂ ਮਿਲ ਰਿਹਾ ਭਾਸ਼ਾ ਦਾ। ਸੋ ਸਹੀ ਜਵਾਬ ਕੀ ਹੋਊਗਾ ਜੀ? ਆਪਸ਼ਨ ਤੇ ਲਗਾਓ ਟਿਕ। ਸਹੀ ਆਪਸ਼ਨ ਹੈ ਜੀ ਆਪਸ਼ਨ ਨੰਬਰ ਏ, ਕਿਉਂਕਿ ਇਹ ਗੱਲ ਠੀਕ ਹੈ, ਨੈਚੁਰਲ ਹੈ, ਸੁਭਾਵਿਕ ਹੈ, ਜੇਕਰ ਬੱਚੇ ਸਿੱਖਣਗੇ ਤਾਂ ਗਲਤੀਆਂ ਕਰਨਗੇ, ਇਹਨਾਂ ਨੂੰ ਸਖਤੀ ਨਾਲ ਨਹੀਂ ਲੈਣਾ ਚਾਹੀਦਾ। ਆਪਸ਼ਨ ਨੰਬਰ ਏ ਜਵਾਬ ਨੂੰ ਟਿਕ ਲਗਾਉਣ ਤੋਂ ਬਾਅਦ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਪ੍ਰਸ਼ਨ ਹੈਗਾ, ਪੰਜਾਬੀ ਭਾਸ਼ਾ ਦਾ ਅਧਿਆਪਕ ਹੋਣ ਦੇ ਨਾਤੇ ਤੁਸੀਂ ਵਿਗਿਆਨ ਦੇ ਹਿਸਾਬ ਦੇ ਪਾਠਾਂ ਨੂੰ ਵੀ ਸਹਾਇਕ ਸਮੱਗਰੀ ਦੇ ਰੂਪ ਵਿੱਚ ਇਸਤੇਮਾਲ ਕਰਦੇ ਹੋ, ਇਸ ਦਾ ਪ੍ਰਮੁੱਖ ਆਧਾਰ ਕੀ ਹੈ? ਮੈਂ ਪੰਜਾਬੀ ਟੀਚਰ ਹਾਂ, ਪਰ ਜਿਹੜੀਆਂ ਸਾਇੰਸ ਅਤੇ ਮੈਥ ਦੀਆਂ ਕਿਤਾਬਾਂ ਨੇ ਉਹਨਾਂ ਦੇ ਜਿਹੜੇ ਲੈਸਨ ਨੇ ਉਹਨਾਂ ਨੂੰ ਵੀ ਮੈਂ ਐਜ਼ ਅ ਸਹਾਇਕ ਸਮੱਗਰੀ ਦੇ ਰੂਪ ਵਿੱਚ ਇਸਤੇਮਾਲ ਕਰਦਾ ਹਾਂ। ਇਹਦਾ ਪ੍ਰਮੁੱਖ ਆਧਾਰ ਹੈ ਕਿ ਹਿਸਾਬ ਦੇ ਪਾਠ ਭਾਸ਼ਾ ਸਿਖਾਉਂਦੇ ਹਨ, ਵਿਗਿਆਨ ਦੇ ਪਾਠ ਭਾਸ਼ਾ ਸਿਖਾਉਂਦੇ ਹਨ, ਸਾਰੀ ਪੜ੍ਹਾਈ ਵਿੱਚ ਭਾਸ਼ਾ ਜਾਂ ਫਿਰ ਸਾਰੇ ਸਿਲੇਬਸ ਵਿੱਚ ਭਾਸ਼ਾ। ਸਹੀ ਜਵਾਬ ਦੀ ਮੈਂ ਗੱਲ ਕਰਾਂ, ਲੈਂਗੁਏਜ ਅਕ੍ਰੋਸ ਕਰਿਕੂਲਮ ਨਾਮ ਦਾ ਕਨਸੈਪਟ ਤੁਸੀਂ ਜ਼ਰੂਰ ਪੜ੍ਹਿਆ ਹੋਊਗਾ ਐਂਡ ਉਸ ਅਕੋਰਡਿੰਗ ਆਪਸ਼ਨ ਸੀ ਜਵਾਬ ਨੂੰ ਟਿਕ ਲਗਾਓਗੇ। ਵਿਗਿਆਨ ਤੇ ਹਿਸਾਬ, ਇਹਦੇ ਵਿੱਚ ਵੀ ਆਪਾਂ ਲੈਂਗੁਏਜ ਦੀ ਹੀ ਵਰਤੋਂ ਕਰਦੇ ਹਾਂ। ਉਹਦੇ ਵਿੱਚ ਜਿਹੜੇ ਕੁਐਸਚਨਸ ਹੁੰਦੇ ਨੇ, ਉਹ ਕਿਤੇ ਨਾ ਕਿਤੇ ਭਾਸ਼ਾ ਤੋਂ ਰਿਲੇਟਡ ਹੀ ਹੁੰਦੇ ਨੇ। ਜੇਕਰ ਬੱਚਾ ਉਹਨਾਂ ਚੀਜ਼ਾਂ ਨੂੰ ਸਮਝੇਗਾ, ਮੈਥ ਤੇ ਹਿਸਾਬ ਫੇਰ ਹੀ ਕਰ ਸਕਦਾ। ਸੋ ਲੈਂਗੁਏਜ ਇਹਦੇ ਵਿੱਚ ਜਿਹੜਾ ਸਹੀ ਜਵਾਬ ਹੈਗਾ ਜੀ ਆਪਸ਼ਨ ਨੰਬਰ ਸੀ। ਸੀ ਜਵਾਬ ਨੂੰ ਟਿਕ ਕਰਨ ਤੋਂ ਬਾਅਦ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਬੱਚਿਆਂ ਵਿੱਚ ਜਨਮਜਾਤ ਭਾਸ਼ਿਕ ਯੋਗਤਾ ਹੁੰਦੀ ਹੈ, ਆਈਨੇਟ ਐਬਿਲਿਟੀਜ਼ ਦੀ ਗੱਲ ਕੀਤੀ ਜਾ ਰਹੀ ਹੈ, ਜਿਹਦੀ ਗੱਲ ਚੌਮਸਕੀ ਵੀ ਕਰਦੇ ਨੇ। ਇਸ ਦਾ ਇੱਕ ਵਿਦਿਅਕ ਕਥਨ ਇਹ ਹੈ। ਵੇਖੋ, ਆਪਸ਼ਨ ਏ, ਬੱਚਿਆਂ ਨੂੰ ਭਰਪੂਰ ਭਾਸ਼ਿਕ ਚੌਗਿਰਦਾ ਤੇ ਭਾਸ਼ਾ ਪ੍ਰਯੋਗ ਦੇ ਮੌਕੇ ਦਿਓ, ਐਨਵਾਇਰਮੈਂਟ ਉਹਨੂੰ ਇਹੋ ਜਿਹਾ ਦਿਓ ਜਿੱਥੇ ਬੱਚਿਆਂ ਨੂੰ ਵੱਧ ਤੋਂ ਵੱਧ ਬੋਲਣ ਦੇ ਮੌਕੇ ਮਿਲਣ। ਆਪਸ਼ਨ ਏ 'ਚ ਤਾਂ ਇਹ ਲਿਖਿਆ ਹੋਇਆ। ਆਪਸ਼ਨ ਬੀ ਵਿੱਚ ਲਿਖਿਆ ਹੋਇਆ, ਬੱਚਿਆਂ ਨੂੰ ਭਰਪੂਰ ਭਾਸ਼ਿਕ ਚੌਗਿਰਦੇ ਲਈ ਪੁਸਤਕਾਂ ਪੜ੍ਹਾਓ, ਇੱਥੇ ਪੁਸਤਕਾਂ ਦੀ ਗੱਲ ਕੀਤੀ ਜਾ ਰਹੀ ਹੈ। ਆਪਸ਼ਨ ਸੀ ਵਿੱਚ ਕਹਿ ਰਿਹਾ ਬੱਚਿਆਂ ਨੂੰ ਵੱਧ ਤੋਂ ਵੱਧ ਵਿਆਕਰਣ ਯਾਦ ਕਰਵਾਓ, ਇੱਥੇ ਵੀ ਵਿਆਕਰਣ ਯਾਦ ਕਰਾਉਣ ਦੀ ਗੱਲ ਕੀਤੀ ਜਾ ਰਹੀ ਹੈ। ਆਪਸ਼ਨ ਡੀ ਵਿੱਚ ਲਿਖਿਆ ਹੋਇਆ ਬੱਚਿਆਂ ਨੂੰ ਸ਼ੁਰੂ ਤੋਂ ਹੀ ਵੱਧ ਤੋਂ ਵੱਧ ਭਾਸ਼ਾਵਾਂ ਸਿਖਾਈਆਂ ਜਾਣ, ਸਟਾਰਟਿੰਗ ਤੋਂ ਹੀ ਬੱਚਿਆਂ ਨੂੰ ਆਪਾਂ ਜ਼ਿਆਦਾ ਭਾਸ਼ਾਵਾਂ ਸਿਖਾਵਾਂਗੇ, ਜਾਂ ਫਿਰ ਆਪਸ਼ਨ ਨੰਬਰ ਏ ਹੋਊਗਾ। ਸਹੀ ਜਵਾਬ ਦੀ ਗੱਲ ਕਰਦੇ ਹਾਂ, ਜਨਮਜਾਤ ਭਾਸ਼ਿਕ ਯੋਗਤਾ ਤਾਂ ਹੁੰਦੀ ਆ, ਜਿਹਦੀ ਗੱਲ ਨੋਮ ਚੌਮਸਕੀ ਦੁਆਰਾ ਕੀਤੀ ਜਾਂਦੀ ਹੈ, ਐਲ ਏ ਡੀ ਦੀ ਗੱਲ ਕੀਤੀ ਜਾਂਦੀ ਹੈ। ਸੋ ਇਸ ਅਕੋਰਡਿੰਗ ਬੱਚਿਆਂ ਨੂੰ ਆਪਾਂ ਕਰਨਾ ਕੀ ਹੈ? ਭਰਪੂਰ ਭਾਸ਼ਿਕ ਚੌਗਿਰਦਾ ਪ੍ਰੋਵਾਈਡ ਕਰਾਉਣਾ ਆ, ਭਾਸ਼ਾ ਪ੍ਰਯੋਗ ਦੇ ਮੌਕੇ ਦੇਣੇ ਆ, ਜਿਹਦੇ ਨਾਲ ਬੱਚਾ ਵਧੀਆ ਢੰਗ ਨਾਲ ਭਾਸ਼ਾ ਨੂੰ ਸਿੱਖ ਸਕੇ। ਆਪਸ਼ਨ ਏ ਜਵਾਬ ਨੂੰ ਟਿਕ ਲਗਾਓਗੇ ਤੇ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅੱਠਵੀਂ ਜਮਾਤ ਦੇ ਬੱਚਿਆਂ ਨੂੰ ਸਮਝਾਉਂਦੇ ਹੋਏ ਤੁਸੀਂ ਕਿਸ ਸਵਾਲ ਤੇ ਸਭ ਤੋਂ ਵੱਧ ਜ਼ੋਰ ਦਿਓਗੇ? ਮੈਂ ਪਹਿਲਾਂ ਹੀ ਦੱਸ ਦਿੰਦਾ, ਇਸ ਪ੍ਰਸ਼ਨ ਤੇ ਗ੍ਰੇਸ ਮਿਲ ਚੁੱਕੀ ਹੈ। ਐਂਡ ਗ੍ਰੇਸ ਮਿਲੀ ਕਿਉਂ ਹੈ? ਤੁਸੀਂ ਵੀਡੀਓ ਨੂੰ ਪੌਜ਼ ਕਰੋ ਤੇ ਕੁਐਸਚਨ ਨੂੰ ਪੜ੍ਹ ਕੇ ਦੇਖੋ ਕਿ ਗ੍ਰੇਸ ਕਿਉਂ ਮਿਲੀ ਹੋਊਗੀ। ਸੋ ਇੱਕ ਟੀਚਰ ਹੈਗੇ ਆ, ਕਹਿ ਲਓ ਬੱਚਿਆਂ ਨੂੰ ਪੜ੍ਹਾ ਰਹੇ ਆ ਤੇ ਮੈਂ ਸਮਝਾ ਰਿਹਾ ਬੱਚਿਆਂ ਨੂੰ, ਕੋਈ ਸਵਾਲ ਪੁੱਛ ਲਿਆ ਮੈਂ, ਤੇ ਮੈਂ ਇਹਦੇ ਵਿੱਚੋਂ ਕਿਹੜਾ ਸਵਾਲ ਪੁੱਛੂੰਗਾ? ਬੱਚਿਆਂ ਵਿੱਚ ਕੀ, ਬਾਜ਼ਾਰ ਵਿੱਚ ਕੀ ਕੀ ਵਿਕਦਾ ਹੈ, ਬਾਜ਼ਾਰ ਵਿੱਚ ਭਰੇ ਮਨ ਨਾਲ ਜਾਣ ਦਾ ਕੀ ਮੰਤਵ ਹੈ, ਬਾਜ਼ਾਰ ਦੀਆਂ ਚੀਜ਼ਾਂ ਨੂੰ ਕਿਉਂ ਨਹੀਂ ਖਾਣਾ ਚਾਹੀਦਾ, ਜਾਂ ਫਿਰ ਆਪਸ਼ਨ ਨੰਬਰ ਡੀ, ਬਾਜ਼ਾਰ ਤੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਹੈ। ਆਪਸ਼ਨ ਨੰਬਰ ਸੀ ਤੇ ਡੀ ਇਹ ਦੋਨੋਂ ਸਹੀ ਹੋ ਸਕਦੇ ਆ, ਕਿਉਂਕਿ ਇਹਦੇ ਵਿੱਚ ਬੱਚਾ ਆਪਦੀ ਲੌਜੀਕਲ ਥਿੰਕਿੰਗ ਦੀ ਵਰਤੋਂ ਕਰੇਗਾ। ਜੇਕਰ ਉਹ ਦੱਸੇਗਾ ਸੀ ਆਪਸ਼ਨ ਦੇ ਵਿੱਚ ਕਿ ਬਾਜ਼ਾਰ ਵਿੱਚ ਕੋਈ ਚੀਜ਼ ਕਿਉਂ ਨਹੀਂ ਖਾਣੀ ਚਾਹੀਦੀ, ਫਿਰ ਉਹ ਆਪਦੇ ਦਿਮਾਗ ਵਿੱਚ ਜ਼ੋਰ ਪਾਵੇਗਾ ਤੇ ਸੋਚੇਗਾ ਕਿ ਯਾਰ ਆਹ ਚੀਜ਼ ਮਾੜੀ ਹੁੰਦੀ ਹੈ, ਆਹ ਚੀਜ਼ ਵਧੀਆ ਹੁੰਦੀ ਹੈ ਸਿਹਤ ਦੇ ਲਈ, ਇਸ ਕਰਕੇ ਇਹਨਾਂ ਚੀਜ਼ਾਂ ਨੂੰ ਨਹੀਂ ਖਾਣਾ ਚਾਹੀਦਾ। ਜੇ ਮੈਂ ਪੁੱਛੂੰਗਾ ਕਿ ਬਾਜ਼ਾਰ ਤੋਂ ਸਾਨੂੰ ਕੀ ਕੁਝ ਸਿੱਖਣ ਨੂੰ ਮਿਲਦਾ ਹੈ, ਫਿਰ ਵੀ ਸੋਚੇਗਾ ਕਿ ਅੱਛਾ ਬਾਜ਼ਾਰ ਦੇ ਵਿੱਚ ਕਿਸ ਤਰ੍ਹਾਂ ਦੁਕਾਨਾਂ ਹੁੰਦੀਆਂ ਨੇ ਐਂਡ ਕੀ ਕੁਝ ਉੱਥੇ ਵੇਖਣ ਨੂੰ ਮਿਲਦਾ ਹੈ। ਉਸ ਅਕੋਰਡਿੰਗ ਉਹ ਬੱਚਾ ਇਹਦੇ ਵਿੱਚ ਵੀ ਲੌਜੀਕਲ ਥਿੰਕਿੰਗ ਦੀ ਵਰਤੋਂ ਕਰਕੇ ਸਾਰਾ ਸਵਾਲ ਜਿਹੜਾ ਜਵਾਬ ਹੈਗਾ ਜੀ ਸਾਰੇ ਸਵਾਲ ਦਾ, ਉਹ ਜਵਾਬ ਦੇ ਦਊਗਾ। ਸੋ ਇਸ ਅਕੋਰਡਿੰਗ ਜਾਂ ਤਾਂ ਆਪਸ਼ਨ ਨੰਬਰ ਸੀ ਡੀ ਦੋਨੋਂ ਹੋਣ। ਵੈਸੇ ਇਸ ਨੰਬਰ ਤੇ ਪੀਐਸ ਟੈਟ ਵੱਲੋਂ ਗ੍ਰੇਸ ਨੰਬਰ ਦਿੱਤੇ ਗਏ ਸੀਗੇ ਤੇ ਤੁਸੀਂ ਸਮਝ ਸਕਦੇ ਹੋ। ਐਂਡ ਇਹੋ ਜਿਹਾ ਜੇ ਕੋਈ ਫਿਊਚਰ ਵਿੱਚ ਸਵਾਲ ਆਇਆ ਤਾਂ ਤੁਸੀਂ ਉਸ ਸਵਾਲ ਤੇ ਟਿਕ ਲਗਾਇਓ ਜਿੱਥੇ ਬੱਚੇ ਦਾ ਜਿਹੜਾ ਸੋਚਣ ਦਾ ਤਰੀਕਾ ਹੈ ਜਾਂ ਫਿਰ ਜਿਹੜੀ ਲੌਜੀਕਲ ਥਿੰਕਿੰਗ ਹੈਗੀ ਆ ਜੀ ਉਹਦੀ ਵਰਤੋਂ ਜ਼ਿਆਦਾ ਹੋਵੇ। ਸੋ ਇਹਦੇ ਵਿੱਚ ਤੁਸੀਂ ਆਪਦੇ ਆਪ ਨੂੰ ਇੱਕ ਨੰਬਰ ਦੇ ਸਕਦੇ ਹੋ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ।
ਅਗਲਾ ਜਿਹੜਾ ਪ੍ਰਸ਼ਨ ਹੈਗਾ ਜੀ, ਉੱਚ ਪ੍ਰਾਥਮਿਕ ਦਰਜੇ ਲਈ ਭਾਸ਼ਾ ਦੇ ਅਧਿਆਪਕ ਦੇ ਰੂਪ ਵਿੱਚ ਤੁਸੀਂ ਕਿਸ ਨੂੰ ਮਹੱਤਵ ਦਿੰਦੇ ਹੋ? ਸੋ ਉੱਚ ਪ੍ਰਾਥਮਿਕ ਸਤਰ ਦੇ ਬੱਚਿਆਂ ਦੀ ਗੱਲ ਕੀਤੀ ਜਾ ਰਹੀ ਹੈ। ਐਜ਼ ਅ ਲੈਂਗੁਏਜ ਟੀਚਰ ਤੁਸੀਂ ਕਿਸ ਨੂੰ ਵੱਧ ਮਹੱਤਵ ਦੇਵੋਗੇ? ਆਪਸ਼ਨਾਂ ਨੂੰ ਪੜ੍ਹ ਲਓ, ਪੰਜਾਬੀ ਭਾਸ਼ਾ ਦੇ ਵੱਖਰੇ ਵੱਖਰੇ ਵਿਆਕਰਣਕ ਤੱਤਾਂ ਨੂੰ, ਜਾਂ ਫਿਰ ਪੰਜਾਬੀ ਭਾਸ਼ਾ ਦੇ ਵੱਖਰੇ ਵੱਖਰੇ ਲਿਟਰੇਚਰ ਨੂੰ, ਸਾਹਿਤ ਨੂੰ, ਆਪਸ਼ਨ ਨੰਬਰ ਸੀ ਵੱਖਰੇ ਸੰਦਰਭ ਵਿੱਚ ਪੰਜਾਬੀ ਭਾਸ਼ਾ ਦੇ ਇਸਤੇਮਾਲ ਨੂੰ, ਜਾਂ ਫਿਰ ਆਪਸ਼ਨ ਨੰਬਰ ਡੀ ਵੱਖਰੇ ਕਾਲਖੰਡਾਂ ਦੀਆਂ ਰਚਨਾਵਾਂ ਨੂੰ। ਸਹੀ ਜਵਾਬ ਦੀ ਗੱਲ ਕਰਾਂਗੇ, ਐਜ਼ ਅ ਲੈਂਗੁਏਜ ਟੀਚਰ ਮੈਂ ਸਭ ਤੋਂ ਵੱਧ ਜ਼ੋਰ ਦਊਂਗਾ ਜੀ ਵੱਖਰੇ ਸੰਦਰਭ ਵਿੱਚ ਪੰਜਾਬੀ ਭਾਸ਼ਾ ਦੇ ਇਸਤੇਮਾਲ ਨੂੰ, ਕਿ ਬੱਚਾ ਵੱਖਰੇ ਵੱਖਰੇ ਕੰਟੈਕਸਟ ਦੇ ਵਿੱਚ, ਵੱਖਰੀਆਂ ਵੱਖਰੀਆਂ ਸਿਚੁਏਸ਼ਨਾਂ ਦੇ ਵਿੱਚ ਬੱਚਾ ਪੰਜਾਬੀ ਭਾਸ਼ਾ ਦੀ ਵਰਤੋਂ ਕਰ ਕਿਵੇਂ ਰਿਹਾ, ਇਸਤੇਮਾਲ ਕਿਵੇਂ ਕਰ ਰਿਹਾ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਪੰਜਾਬੀ ਭਾਸ਼ਾ ਸਿੱਖਣ ਸਿਖਾਉਣ ਦੇ ਸੰਦਰਭ ਵਿੱਚ ਕਿਹੜਾ ਕਥਨ ਸਹੀ ਹੈ? ਸੋ ਇੱਥੇ ਸਹੀ ਦੀ ਗੱਲ ਕੀਤੀ ਜਾ ਰਹੀ ਹੈ, ਭਾਸ਼ਾ ਦੀ ਗੱਲ ਕੀਤੀ ਜਾ ਰਹੀ ਹੈ। ਬੱਚਿਆਂ ਲਈ ਪੰਜਾਬੀ ਭਾਸ਼ਾ ਸਿੱਖਣਾ ਬਹੁਤ ਕਠਿਨ ਹੈ, ਤੁਹਾਨੂੰ ਲੱਗਦਾ ਇਹ ਗੱਲ ਸਹੀ ਹੈ? ਜਾਂ ਫਿਰ ਕਠਿਨ ਸ਼ਬਦਾਂ ਦੇ ਅਰਥ ਅਧਿਆਪਕਾਂ ਨੂੰ ਆਪ ਹੀ ਦੱਸਣੇ ਚਾਹੀਦੇ ਹਨ, ਜਾਂ ਫਿਰ ਆਪਸ਼ਨ ਨੰਬਰ ਸੀ ਪੰਜਾਬੀ ਭਾਸ਼ਾ ਲਈ ਆਡੀਓ ਵੀਡੀਓ ਸਮੱਗਰੀ ਦਾ ਪ੍ਰਯੋਗ ਹੋਣਾ ਜ਼ਰੂਰੀ ਹੈ, ਜਾਂ ਫਿਰ ਆਪਸ਼ਨ ਨੰਬਰ ਡੀ ਪੰਜਾਬੀ ਭਾਸ਼ਾ ਦਾ ਅਮੀਰ ਚੌਗਿਰਦਾ ਭਾਸ਼ਾ ਸਿੱਖਣ ਵਿੱਚ ਮਦਦ ਕਰਦਾ ਹੈ। ਸਹੀ ਜਵਾਬ ਦੀ ਗੱਲ ਕਰਾਂਗੇ, ਇੱਥੇ ਜਿਹੜਾ ਤੁਹਾਡਾ ਸਹੀ ਜਵਾਬ ਹੈਗਾ ਜੀ, ਸੰਦਰਭ ਵਿੱਚ ਕਿਹੜਾ ਕਥਨ ਸਹੀ ਹੈ? ਆਪਸ਼ਨ ਨੰਬਰ ਡੀ, ਕਿ ਪੰਜਾਬੀ ਭਾਸ਼ਾ ਦਾ ਅਮੀਰ ਜਿਹੜਾ ਚੌਗਿਰਦਾ ਚੌਗਿਰਦਾ ਹੈਗਾ ਜੀ ਭਾਸ਼ਾ ਸਿੱਖਣ ਵਿੱਚ ਮਦਦ ਕਰਦਾ ਹੈ। ਆਪਸ਼ਨ ਡੀ ਜਵਾਬ ਨੂੰ ਤੁਸੀਂ ਲਗਾਓਗੇ ਟਿਕ ਤੇ ਆਪਸ਼ਨਾਂ ਏ, ਬੀ ਤੇ ਸੀ। ਇੱਥੇ ਸਿਰਫ ਵਿਆਕਰਣ ਦੀ ਗੱਲ ਕਰ ਰਹੇ ਹੈਗੇ ਆ, ਸੌਰੀ ਇੱਥੇ ਵਿਆਕਰਣ ਦੀ ਨਹੀਂ ਗੱਲ ਕਰ ਰਹੇ ਹੋ, ਪਹਿਲਾਂ ਵਾਲੇ ਪ੍ਰਸ਼ਨ ਦੇ ਵਿੱਚ ਉਹ ਵਿਆਕਰਣ ਦੀ ਗੱਲ ਕਰ ਰਹੇ ਸੀਗੇ। ਇੱਥੇ ਕਹਿੰਦੇ ਆ ਕਿ ਪੰਜਾਬੀ ਭਾਸ਼ਾ ਸਿੱਖਣੀ ਬਹੁਤ ਕਠਿਨ ਹੈ। ਆਪਸ਼ਨ ਬੀ ਵਿੱਚ ਲਿਖਿਆ ਹੋਇਆ ਕਿ ਅਰਥ ਅਧਿਆਪਕ ਨੂੰ ਆਪ ਹੀ ਦੱਸਣੇ ਚਾਹੀਦੇ ਹੈ ਤੇ ਆਡੀਓ ਵੀਡੀਓ ਸਮੱਗਰੀ ਦਾ ਪ੍ਰਯੋਗ ਬਹੁਤ ਜ਼ਰੂਰੀ ਹੈ। ਸੋ ਇਸ ਅਕੋਰਡਿੰਗ ਆਪਸ਼ਨ ਨੰਬਰ ਡੀ ਜਵਾਬ ਨੂੰ ਟਿਕ ਲਗਾਇਆ ਤੇ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਤੁਸੀਂ ਕਵਿਤਾ ਪਾਠ ਦੌਰਾਨ ਕਿਸ ਪ੍ਰਮੁੱਖ ਤਰੀਕੇ ਦੀ ਸਹਾਇਤਾ ਦੇਵੋਗੇ? ਕਵਿਤਾ ਪਾਠ ਪੜ੍ਹਾ ਰਹੇ ਹੋ ਤੁਸੀਂ, ਕਵਿਤਾ ਪੜ੍ਹਾਉਂਦੇ ਟਾਈਮ ਤੁਹਾਨੂੰ ਕੀ ਲੱਗਦਾ ਵੀ ਸਭ ਤੋਂ ਵਧੀਆ ਤਰੀਕਾ ਕਿਹੜਾ ਆ? ਕਵਿਤਾ ਵਿੱਚ ਆਏ ਕਠਿਨ ਸ਼ਬਦਾਂ ਦੇ ਅਰਥਾਂ ਤੇ ਆਪ ਕਵਿਤਾ ਦੀ ਵਿਆਖਿਆ ਕਰਨ ਵਿੱਚ, ਜਾਂ ਫਿਰ ਠੀਕ ਹਾਵ ਭਾਵ ਨਾਲ ਕਵਿਤਾ ਪਾਠ ਤੇ, ਜਾਂ ਫਿਰ ਆਪਸ਼ਨ ਨੰਬਰ ਡੀ ਕਵਿਤਾ ਦੇ ਰਚਨਾਹਾਰ ਦੇ ਜੀਵਨ ਬਿਰਤਾਂਤ ਦੇ ਸੰਦਰਭ। ਸਹੀ ਜਵਾਬ ਦੀ ਜੇਕਰ ਗੱਲ ਕਰੀਏ, ਕਵਿਤਾ ਪਾਠ ਦੌਰਾਨ ਕਿਸ ਪ੍ਰਮੁੱਖ ਤਰੀਕੇ ਤੇ ਸਹਾਇਤਾ ਦੇਵੋਗੇ? ਸੋ ਕਵੀ ਠੀਕ ਠਾਕ ਹਾਵ ਭਾਵ ਨਾਲ ਕਵਿਤਾ ਪੜ੍ਹਾਈ ਜਾਵੇ ਤੇ ਉਹ ਬੈਟਰ ਹੈ। ਆਪਸ਼ਨ ਨੰਬਰ ਸੀ ਜਵਾਬ ਨੂੰ ਲਗਾ ਦਿਓ ਟਿਕ। ਹੁਣ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਗਲਾ ਪ੍ਰਸ਼ਨ ਹੈਗਾ ਜੀ, ਕਥਨ ਲਿਖਿਆ ਹੋਇਆ ਭਾਸ਼ਾ ਆਪਣੇ ਨੇਮਬੱਧ ਢਾਂਚਾ ਹੈ। ਸੋ ਰੂਲ ਬੇਸਡ ਸਿਸਟਮ ਹੈਗਾ, ਤੁਹਾਨੂੰ ਪਤਾ ਹੀ ਹੈ ਵੀ ਬਹੁਤ ਸਾਰੇ ਰੂਲਸ ਵੇਖਣ ਨੂੰ ਮਿਲਦੇ ਹੈਗੇ ਆਪਣੀ ਭਾਸ਼ਾ ਦੇ ਵਿੱਚ। ਤੇ ਤੁਸੀਂ ਦੱਸੋ ਇਹਦਾ ਜਵਾਬ ਕੀ ਹੈ? ਕਿ ਬਿਲਕੁਲ ਸੱਚ ਹੈ, ਥੋੜਾ ਜਿਹਾ ਸੱਚ ਹੈ, ਪੂਰਨ ਝੂਠ ਹੈ, ਜਾਂ ਫਿਰ ਥੋੜਾ ਜਿਹਾ ਝੂਠ ਹੈ। ਵੈਸੇ ਇਸ ਤਰ੍ਹਾਂ ਦਾ ਪ੍ਰਸ਼ਨ ਪਹਿਲਾਂ ਵੀ ਰਿਪੀਟ ਹੋ ਚੁੱਕਿਆ। ਸਹੀ ਜਵਾਬ ਦੀ ਮੈਂ ਗੱਲ ਕਰੂੰਗਾ, ਬਿਲਕੁਲ ਠੀਕ ਗੱਲ ਲਿਖੀ ਹੋਈ ਹੈ ਆਪਸ਼ਨ ਨੰਬਰ ਏ, ਕਿ ਭਾਸ਼ਾ ਹੈ ਆਪਣੇ ਨੇਮਬੱਧ ਢਾਂਚਾ ਹੈ। ਅਗਲਾ ਪ੍ਰਸ਼ਨ ਦੇਖ ਲਓ ਜੀ, ਵਿਆਕਰਣ ਪੜ੍ਹਾਉਣ ਦੀ ਕਿਸ ਵਿਧੀ ਵਿੱਚ ਉਦਾਹਰਣ ਤੋਂ ਨੇਮ ਵੱਲ ਜਾਂਦੇ ਆ? ਤੁਸੀਂ ਇਹੋ ਜਿਹੇ ਮੈਥਡ ਜ਼ਰੂਰ ਦੇਖੇ ਹੋਣੇ ਆ ਜਿਹਦੇ ਵਿੱਚ ਗ੍ਰਾਮਰ ਪੜ੍ਹਾਉਂਦੇ ਟਾਈਮ ਤੁਸੀਂ ਪਹਿਲਾਂ ਤਾਂ ਬੱਚਿਆਂ ਨੂੰ ਦੱਸਦੇ ਹੋ ਉਦਾਹਰਣਾਂ, ਉਸ ਤੋਂ ਬਾਅਦ ਤੁਸੀਂ ਦੱਸਦੇ ਹੋ ਰੂਲਸ। ਇਸ ਮੈਥਡ ਨੂੰ ਕਿਹਾ ਕੀ ਜਾਂਦਾ ਆ? ਆਗਮਨ ਵਿਧੀ, ਨਿਗਮਨ ਵਿਧੀ, ਭਾਸ਼ਾ ਸੰਸਰਗ ਵਿਧੀ, ਇਹ ਸ਼ਾਇਦ ਹੋ ਸਕਦਾ ਥੋੜੀ ਮਿਸਟੇਕ ਹੋਵੇ, ਬਟ ਕੋਈ ਗੱਲ ਨਹੀਂ, ਜਾਂ ਫਿਰ ਸੂਤਰ ਵਿਧੀ। ਸਹੀ ਜਵਾਬ ਦੀ ਗੱਲ ਕਰਦੇ ਹਾਂ, ਆਗਮਨ ਵਿਧੀ ਇੱਥੇ ਤੁਹਾਡਾ ਜਵਾਬ ਸਹੀ ਹੋਏਗਾ। ਵਿਆਕਰਣ ਪੜ੍ਹਾਉਣ ਦੀ ਕਿਸ ਵਿਧੀ ਵਿੱਚ ਉਦਾਹਰਣ ਤੋਂ ਨੇਮ ਵੱਲ ਜਾਂਦੇ ਹਾਂ ਜੀ? ਆਗਮਨ ਵਿਧੀ। ਇਹਦੇ ਵਿੱਚ ਆਪਾਂ ਉਦਾਹਰਣਾਂ ਤੋਂ ਨੇਮ ਵੱਲ ਜਾਂਦੇ ਹਾਂ। ਨਿਗਮਨ ਵਿਧੀ ਦੇ ਵਿੱਚ ਆਪਾਂ ਨੇਮ ਤੋਂ ਉਦਾਹਰਣਾਂ ਵੱਲ ਜਾਂਦੇ ਹਾਂ, ਇਹਦਾ ਆਪੋਜ਼ਿਟ ਹੁੰਦਾ ਆ। ਆਪਸ਼ਨ ਏ ਜਵਾਬ ਨੂੰ ਟਿਕ ਲਗਾਉਣ ਤੋਂ ਬਾਅਦ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਬੱਚਿਆਂ ਵਿੱਚ ਭਾਸ਼ਾ ਸਿੱਖਣ ਦੀ ਜਨਮਜਾਤ ਯੋਗਤਾ ਕਿਹੜੇ ਕਾਲ ਨਾਲ ਸੰਬੰਧਿਤ ਹੈ? ਵੀ ਜਨਮਜਾਤ ਹੁੰਦੀ ਹੈ, ਆਈਨੇਟ ਐਬਿਲਿਟੀਜ਼ ਹੁੰਦੀਆਂ ਨੇ ਇਹਨਾਂ ਅਕੋਰਡਿੰਗ। ਤੇ ਦੱਸੋ ਉਹਨਾਂ ਦਾ ਨਾਮ ਕੀ ਹੈਗਾ ਆ, ਉਹਨਾਂ ਸਾਈਕੋਲੋਜਿਸਟ ਦਾ, ਮਨੋਵਿਗਿਆਨੀ ਦਾ ਨਾਮ ਕੀ ਹੈ? ਜੀਨ ਪਿਆਜੇ, ਨੋਮ ਚੌਮਸਕੀ, ਬੀ ਐਫ ਸਕਿਨਰ ਜਾਂ ਫਿਰ ਵਾਈਗੋਟਸਕੀ। ਇਹਨਾਂ ਦਾ ਨਾਮ ਹੈਗਾ ਜੀ ਨੋਮ ਚੌਮਸਕੀ। ਨੋਮ ਚੌਮਸਕੀ ਗੱਲ ਕਰਦੇ ਨੇ ਕਿ ਬੱਚਿਆਂ ਦੇ ਵਿੱਚ ਜਨਮਜਾਤ ਭਾਸ਼ਾਵਾਂ ਨੂੰ ਸਿੱਖਣ ਦੀ ਯੋਗਤਾ ਹੁੰਦੀ ਹੈ, ਉਹਨਾਂ ਨੂੰ ਸਿਰਫ ਤੇ ਸਿਰਫ ਵਰਡ ਹੀ ਇੱਥੇ ਸਿੱਖਣੇ ਪੈਂਦੇ ਆ, ਬਾਕੀ ਉਹ ਆਪਦੀ ਜਿਹੜੀ ਭਾਸ਼ਾ ਹੈਗੀ ਆ ਜੀ, ਸੈਂਟੈਂਸ ਸਟਰਕਚਰ ਹੋ ਗਿਆ, ਵਰਡ ਨੂੰ ਕਿਵੇਂ ਬੋਲਣਾ ਆ, ਉਹ ਆਪ ਹੀ ਸਿੱਖ ਜਾਂਦੇ ਬੱਚੇ। ਆਪਸ਼ਨ ਬੀ ਜਵਾਬ ਨੂੰ ਟਿਕ ਲਗਾ ਦਿਓ। ਅਗਲਾ ਪ੍ਰਸ਼ਨ ਦੇਖੋ, ਵਾਈਗੋਟਸਕੀ ਨੇ ਭਾਸ਼ਾ ਸਿੱਖਣ ਦੇ ਸੰਦਰਭ ਵਿੱਚ ਸਭ ਤੋਂ ਜ਼ੋਰ ਵੱਧ ਜ਼ੋਰ ਕਿਸ ਤੇ ਦਿੱਤਾ ਹੈ? ਤੁਹਾਨੂੰ ਕੀ ਲੱਗਦਾ ਵਾਈਗੋਟਸਕੀ ਦੇ ਅਕੋਰਡਿੰਗ ਉਹ ਲੈਂਗੁਏਜ ਲਰਨਿੰਗ ਦੀ ਗੱਲ ਕਰਦੇ ਆ ਤੇ ਕਿਹੜੀ ਚੀਜ਼ ਤੇ ਜ਼ਿਆਦਾ ਜ਼ੋਰ ਦਿੰਦੇ ਆ? ਪਰਿਵਾਰ ਤੇ ਦਿੰਦੇ ਆ, ਸਕੂਲ ਤੇ ਦਿੰਦੇ ਆ, ਸਮਾਜ ਤੇ ਜਾਂ ਫਿਰ ਤਕਨੀਕੀ ਮਦਦ ਤੇ? ਉਹ ਗੱਲ ਕਰਦੇ ਨੇ ਜੀ ਸਮਾਜ ਦੀ। ਸਮਾਜ ਦੇ ਵਿੱਚ ਕਹਿੰਦੇ ਵੀ ਬੱਚਾ ਭਾਸ਼ਾ ਬਹੁਤ ਵਧੀਆ ਤਰੀਕੇ ਨਾਲ ਸਿੱਖਦਾ ਹੈ। ਸੋ ਆਪਸ਼ਨ ਨੰਬਰ ਸੀ ਜਵਾਬ ਨੂੰ ਤੁਸੀਂ ਲਗਾ ਦੇਣਾ ਹੈ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਸਮਾਵੇਸ਼ੀ ਜਮਾਤ ਦੀ ਗੱਲ ਕੀਤੀ ਜਾ ਰਹੀ ਹੈ, ਇਨਕਲੂਸਿਵ ਕਲਾਸ ਦੀ ਗੱਲ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਤੁਸੀਂ ਆਡੀਓ ਵੀਡੀਓ ਸਮੱਗਰੀ ਦਾ ਪ੍ਰਯੋਗ ਕਰ ਰਹੇ ਹੋ। ਕਹਿ ਲਓ ਕਿ ਮੈਂ ਪ੍ਰੋਜੈਕਟਰ ਦੀ ਵਰਤੋਂ ਕਰ ਰਿਹਾ, ਸਮਾਰਟ ਪੀ ਟੀ ਵੀ ਜਾਂ ਫਿਰ ਸਮਾਰਟ ਪੈਨਲ ਦੀ ਵਰਤੋਂ ਕਰ ਰਿਹਾ, ਤੇ ਇਹਦੀ ਵਰਤੋਂ ਕਰਨੀ ਹੀ ਕਿਉਂ ਚਾਹੀਦੀ ਹੈ? ਇਸ ਨਾਲ ਜਮਾਤ ਦਾ ਮਨੋਰੰਜਨ ਹੁੰਦਾ ਹੈ, ਇਸ ਕਰਕੇ ਕਰਨੀ ਚਾਹੀਦੀ ਹੈ, ਜਾਂ ਫਿਰ ਆਪਸ਼ਨ ਨੰਬਰ ਬੀ, ਇਸ ਨਾਲ ਬੱਚਿਆਂ ਦੀਆਂ ਵੱਖਰੀਆਂ ਜਿਹੜੀਆਂ ਜ਼ਰੂਰਤਾਂ ਹੁੰਦੀਆਂ ਨੇ ਜੀ ਉਹਨੂੰ ਪੂਰਾ ਕੀਤਾ ਜਾ ਸਕਦਾ ਹੈ, ਇਸ ਨਾਲ ਅਧਿਆਪਕ ਦੀ ਮਿਹਨਤ ਤੇ ਸਮੇਂ ਦੀ ਬਚਤ ਹੁੰਦੀ ਹੈ, ਜਾਂ ਫਿਰ ਆਪਸ਼ਨ ਨੰਬਰ ਡੀ, ਇਸ ਵਿੱਚ ਕੇਵਲ ਆਕਲਨ ਵਿੱਚ ਮਦਦ ਮਿਲਦੀ ਹੈ। ਆਕਲਨ ਨਹੀਂ ਆਪਾਂ ਸਿਰਫ ਕਰਨਾ ਹੁੰਦਾ, ਨਾ ਹੀ ਆਪਾਂ ਟਾਈਮ ਬਚਾਉਣਾ ਹੁੰਦਾ ਆ ਤੇ ਨਾ ਹੀ ਆਪਾਂ ਬੱਚਿਆਂ ਦਾ ਮਨੋਰੰਜਨ ਕਰਨਾ ਹੁੰਦਾ ਆ। ਆਪਸ਼ਨ ਨੰਬਰ ਬੀ ਜਵਾਬ ਤੁਹਾਡਾ ਸਹੀ ਹੋਊਗਾ ਕਿ ਜਿਹੜੇ ਬੱਚੇ, ਹੋ ਸਕਦਾ ਕੁਝ ਬੱਚੇ ਇਹੋ ਜਿਹੇ ਹੋਣ ਜਿਹੜੀਆਂ ਕਿ ਵੱਡੀਆਂ ਵੱਡੀਆਂ ਸਕਰੀਨਾਂ ਨੂੰ ਦੇਖ ਕੇ, ਆਡੀਓ ਵੀਡੀਓ ਸੁਣ ਕੇ ਆਪਦੇ ਜਿਹੜੇ ਸਬਜੈਕਟ ਨੇ ਜੀ ਉਹਦੇ ਵਿੱਚ ਵਧੀਆ ਕਰ ਸਕਦੇ ਨੇ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਬੱਚਿਆਂ ਦੀਆਂ ਵੱਖਰੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ ਜਾ ਸਕਦਾ ਹੈ। ਸੋ ਆਪਸ਼ਨ ਨੰਬਰ ਬੀ ਜਵਾਬ ਨੂੰ ਤੁਸੀਂ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ, ਜਿਹੜਾ ਕਿ ਸੈਕੰਡ ਲਾਸਟ ਪ੍ਰਸ਼ਨ ਹੈ। ਰਾਜੀਵ ਦੀ ਜਮਾਤ ਵਿੱਚ ਇੱਕ ਬੱਚਾ ਕਦੀ-ਕਦੀ ਪੰਜਾਬੀ ਬੋਲਦੇ ਸਮੇਂ ਆਪਣੀ ਉੜੀਆ ਬੋਲੀ ਦੇ ਸ਼ਬਦਾਂ ਦਾ ਪ੍ਰਯੋਗ ਕਰਦਾ ਹੈ। ਰਾਜੀਵ ਨੂੰ ਫਿਰ ਦੱਸੋ ਕੀ ਕਰਨਾ ਚਾਹੀਦਾ ਹੈ? ਰਾਜੀਵ ਨਾਮ ਦਾ ਇੱਕ ਟੀਚਰ ਹੈਗਾ ਆ, ਉਹਦੀ ਕਲਾਸ ਵਿੱਚ ਇੱਕ ਬੱਚਾ ਹੈ ਜਿਹੜਾ ਕਰਦਾ ਕੀ ਹੈ, ਉਹ ਬੱਚਾ ਕਦੀ-ਕਦੀ ਪੰਜਾਬੀ ਬੋਲਦੇ ਟਾਈਮ ਉੜੀਆ ਬੋਲਣ ਲੱਗ ਜਾਂਦਾ ਆ। ਸੋ ਤੁਹਾਨੂੰ ਕੀ ਲੱਗਦਾ ਵੀ ਐਜ਼ ਅ ਟੀਚਰ ਤੁਹਾਨੂੰ ਕੀ ਕਰਨਾ ਚਾਹੀਦਾ? ਰਾਜੀਵ ਬੱਚੇ ਨੂੰ ਡਾਂਟੇ ਕਿ ਉਸਨੇ ਉੜੀਆ ਭਾਸ਼ਾ ਦਾ ਪ੍ਰਯੋਗ ਕਿਉਂ ਕੀਤਾ ਹੈ। ਆਪਾਂ ਬਹੁ ਭਾਸ਼ਾਵਾਦ ਦੀ ਬਿਲਕੁਲ ਗੱਲ ਕਰਦੇ ਹਾਂ ਆਪਣੇ ਬੀਐਡ ਦੇ ਵਿੱਚ, ਆਪਣੇ ਕਰਿਕੂਲਮ ਦੇ ਵਿੱਚ, ਪਰ ਆਪਾਂ ਡਾਂਟਣਾ ਨਹੀਂ ਹੈਗਾ ਬੱਚਿਆਂ ਨੂੰ। ਆਪਸ਼ਨ ਨੰਬਰ ਬੀ ਦੇ ਵਿੱਚ ਲਿਖਿਆ ਹੋਇਆ ਕਿ ਬੱਚਿਆਂ ਨੂੰ ਉੜੀਆ ਸ਼ਬਦਾਂ ਦੇ ਸਮਾਨ ਅਰਥ ਵਾਲੇ ਸ਼ਬਦ ਪੰਜਾਬੀ ਵਿੱਚ ਦੱਸੇ, ਜਾਂ ਫਿਰ ਆਪਸ਼ਨ ਨੰਬਰ ਸੀ, ਉੜੀਆ ਸ਼ਬਦਾਂ ਦੀ ਥਾਂ ਪੰਜਾਬੀ ਭਾਸ਼ਾ ਦੇ ਸ਼ਬਦ ਪ੍ਰਯੋਗ ਕਰਦੇ ਹੋਏ ਉਸ ਨੂੰ ਦੁਹਰਾਏ, ਜਾਂ ਫਿਰ ਆਪਸ਼ਨ ਨੰਬਰ ਡੀ, ਉਹ ਬੱਚੇ ਨੂੰ ਦਸ ਵਾਰ ਸਹੀ ਵਾਕ ਦੁਹਰਾਉਣ ਲਈ ਕਹੇ। ਰੈਪੀਟੀਸ਼ਨ ਦੇ ਵਿੱਚ ਇਹ ਗਲਤ ਹੋ ਜਾਏਗਾ, ਏ ਵੀ ਗਲਤ ਹੈ ਤੇ ਬੀ ਵੀ ਗਲਤ ਹੈ। ਹੁਣ ਕਾਫੀ ਸਾਰੇ ਸਾਥੀ ਕਹਿਣਗੇ, ਜਿਵੇਂ ਕਿ ਮੈਂ ਪਹਿਲਾਂ ਵੀ ਇਹ ਵੀਡੀਓ ਬਣਾਈ ਸੀਗੀ ਤੇ ਉਹਦੇ ਵਿੱਚ ਕਿਹਾ ਸੀਗਾ ਕਿ ਸਰ ਬੀ ਵੀ ਸਹੀ ਹੋ ਸਕਦਾ ਆ, ਤੇ ਬੀ ਸਹੀ ਲਗਾਓਗੇ ਤੇ ਤੁਹਾਨੂੰ ਨੰਬਰ ਨਹੀਂ ਮਿਲਣਾ। ਬਾਕੀ ਤੁਸੀਂ ਆਪਦੇ ਅਕੋਰਡਿੰਗ ਜਿਹੜਾ ਤੁਹਾਨੂੰ ਸਹੀ ਲੱਗਦਾ ਉਹ ਲਗਾ ਦਿਓ, ਪਰ ਬੀ ਕਿਉਂ ਨਹੀਂ ਸਹੀ ਹੋਣਾ ਚਾਹੀਦਾ ਮੈਂ ਇਹਦੇ ਬਾਰੇ ਦੱਸ ਦਿੰਦਾ। ਆਪਾਂ ਆਪਣੇ ਕਰਿਕੂਲਮ ਦੇ ਵਿੱਚ ਬਹੁ ਭਾਸ਼ਾਵਾਦ ਦੀ ਗੱਲ ਕਰਦੇ ਹਾਂ, ਬਟ ਇਹ ਕਲਾਸ ਪੰਜਾਬੀ ਦੀ ਹੈ। ਪੰਜਾਬੀ ਦੀ ਕਲਾਸ ਵਿੱਚ ਤੁਸੀਂ ਬੱਚਿਆਂ ਨੂੰ ਉੜੀਆ ਸਿਖਾਉਣੀ ਹੈ ਕਿ ਬੱਚੇ ਨੂੰ ਪੰਜਾਬੀ ਸਿਖਾਉਣੀ ਹੈ? ਜੇ ਤੁਸੀਂ ਉਹੀ ਜਿਹੜਾ ਸ਼ਬਦ ਹੈਗਾ ਆ ਪੰਜਾਬੀ, ਜੇ ਮੰਨ ਲਓ ਉਹਨੇ ਪੰਜਾਬੀ ਦਾ ਜਿਹੜਾ ਸ਼ਬਦ ਸੀਗਾ ਉੜੀਆ ਵਿੱਚ ਬੋਲੀ ਜਾਂਦਾ ਉਹ, ਕਿ ਕੀ ਇੱਥੇ ਆਹੀ ਗੱਲ ਲਿਖੀ ਹੋਈ ਹੈ ਨਾ, ਕਦੀ ਕਦੀ ਪੰਜਾਬੀ ਬੋਲਦੇ ਸਮੇਂ ਆਪਣੇ ਉੜੀਆ ਬੋਲੀ ਦੇ ਸ਼ਬਦਾਂ ਦਾ ਪ੍ਰਯੋਗ ਕਰਦਾ ਆ, ਤੇ ਜੇ ਤੁਸੀਂ ਉਹੀ ਉੜੀਆ ਦੇ ਜਿਹੜੇ ਸ਼ਬਦ ਨੇ ਉਹਨੂੰ ਤੁਸੀਂ ਪੰਜਾਬੀ ਵਿੱਚ ਦੁਹਰਾ ਦਓਗੇ ਤੇ ਟੀਚਰ ਨੂੰ, ਬੱਚੇ ਨੂੰ ਸਮਝ ਲੱਗ ਜਾਣੀ ਹੈ ਕਿ ਜਿਹੜਾ ਕੁਐਸਚਨ ਸੀਗਾ ਇਹਦਾ ਜਿਹੜਾ ਆਹ ਵਰਡ ਹੈਗਾ ਆ ਇਹਨੂੰ ਪੰਜਾਬੀ ਵਿੱਚ ਬੋਲਣਾ ਕੀ ਹੈ। ਸੋ ਕਿਤੇ ਨਾ ਕਿਤੇ ਪੰਜਾਬੀ ਦੀ ਕਲਾਸ ਵਿੱਚ ਬੱਚੇ ਦਾ ਫਾਇਦਾ ਹੀ ਹੋ ਰਿਹਾ ਜੇ ਉੜੀਆ ਵੀ ਉਹ ਸ਼ਬਦਾਂ ਦਾ ਪ੍ਰਯੋਗ ਨਾ ਕੀਤਾ ਜਾਵੇ, ਉਹਨੂੰ ਦੁਹਰਾ ਦਿੱਤਾ ਜਾਵੇ। ਸੋ ਇਸ ਕਰਕੇ ਉੜੀਆ ਸ਼ਬਦਾਂ ਦੀ ਥਾਂ ਪੰਜਾਬੀ ਭਾਸ਼ਾ ਦੇ ਸ਼ਬਦ ਪ੍ਰਯੋਗ ਕਰਦੇ ਹੋਏ ਉਸ ਨੂੰ ਦੁਹਰਾਏ। ਸੋ ਇਹ ਆਪਸ਼ਨ ਤੁਹਾਡਾ ਮੇਰੇ ਅਕੋਰਡਿੰਗ ਸਹੀ ਹੋਊਗਾ, ਬਾਕੀ ਤੁਹਾਨੂੰ ਜਿਹੜਾ ਸਹੀ ਲੱਗਦਾ ਤੁਸੀਂ ਬੀ ਸੀ ਚੋਂ ਪੇਪਰ ਦੇ ਵਿੱਚ ਜੇ ਇਹੋ ਜਿਹਾ ਪ੍ਰਸ਼ਨ ਆ ਗਿਆ ਤੁਸੀਂ ਲਗਾ ਲਿਓ, ਠੀਕ ਹੈ ਜੀ। ਸੋ ਆਪਸ਼ਨ ਨੰਬਰ ਸੀ ਜਵਾਬ ਨੂੰ ਆਪਾਂ ਟਿਕ ਲਗਾਤਾ ਆ ਤੇ ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ, ਜਿਹੜਾ ਕਿ ਲਾਸਟ ਪ੍ਰਸ਼ਨ ਹੈਗਾ ਜੀ। ਪੰਜਾਬੀ ਭਾਸ਼ਾ ਬਾਰੇ ਸਮਝਾਉਂਦੇ ਹੋਏ ਤੁਸੀਂ ਸਭ ਤੋਂ ਵੱਧ ਮਹੱਤਵ ਜਾਂ ਫਿਰ ਇੰਪੋਰਟੈਂਸ ਕਿਸ ਨੂੰ ਦਵੋਗੇ? ਬੱਚਿਆਂ ਦੁਆਰਾ ਇਸਤੇਮਾਲ ਕੀਤੀ ਗਈ ਅਲੰਕਰਿਕ ਭਾਸ਼ਾ ਨੂੰ ਜਾਂ ਫਿਰ ਛੰਦਾਂ ਤੇ ਮੁਹਾਵਰਿਆਂ ਅਖਾਣਾਂ ਦੇ ਪ੍ਰਯੋਗ ਨੂੰ, ਬੱਚਿਆਂ ਦੇ ਸੁਭਾਅ ਤੇ ਸਹਿਜ ਭਾਸ਼ਾ ਪ੍ਰਯੋਗ ਨੂੰ, ਵਿਆਕਰਨਿਕ ਰੂਪ ਤੋਂ ਸ਼ੁੱਧ ਭਾਸ਼ਾ ਨੂੰ। ਸਹੀ ਜਵਾਬ ਦੀ ਗੱਲ ਕਰਾਂਗੇ, ਆਪਸ਼ਨ ਨੰਬਰ ਸੀ ਜਵਾਬ ਤੁਹਾਡਾ ਸਹੀ ਹੈ ਕਿ ਬੱਚਿਆਂ ਦੇ ਸੁਭਾਅ ਤੇ ਸਹਿਜ ਭਾਸ਼ਾ ਪ੍ਰਯੋਗ ਨੂੰ ਆਪਾਂ ਜ਼ਿਆਦਾ ਇੰਪੋਰਟੈਂਸ ਦੇਵਾਂਗੇ, ਕਿਉਂਕਿ ਬੱਚਿਆਂ ਦੇ ਸੁਭਾਅ ਤੇ ਸਹਿਜ ਭਾਸ਼ਾ ਪ੍ਰਯੋਗ ਦਾ ਅਰਥ ਹੈ ਕਿ ਸਿੱਖਣ ਸਿਖਾਉਣ ਦੇ ਮੌਕਿਆਂ ਦੇ ਮੌਕਿਆਂ ਤੇ ਬੱਚਿਆਂ ਦੇ ਕੁਦਰਤੀ ਵਿਅਕਤਿਤਵ ਅਤੇ ਮਾਨਸਿਕ ਪੱਖਾਂ ਨੂੰ ਧਿਆਨ ਵਿੱਚ ਰੱਖ ਕੇ ਸਹਿਜ ਅਤੇ ਸੌਖੀ ਭਾਸ਼ਾ ਦਾ ਇਸਤੇਮਾਲ ਕੀਤਾ ਜਾਵੇ। ਇਹ ਬੱਚਿਆਂ ਦੀ ਸਮਝ ਦੇ ਪੱਧਰ ਦੇ ਤੇ ਅਨੁਕੂਲ ਹੁੰਦੀ ਹੈ ਅਤੇ ਸਿੱਖਣ ਦੀ ਪ੍ਰਕਿਰਿਆ ਨੂੰ ਆਸਾਨ ਅਤੇ ਰੁਚੀਕਰ ਬਣਾਉਂਦੀ ਹੈ। ਸੋ ਇਸ ਕਰਕੇ ਆਪਾਂ ਆਪਸ਼ਨ ਸੀ ਤੇ ਟਿਕ ਲਗਾਈ ਹੈ। ਤੇ ਦੋਸਤੋ, ਹੋਪ ਸੋ ਵੀਡੀਓ ਪਸੰਦ ਆਈ ਹੋਊਗੀ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸ਼ੇਅਰ ਕਰ ਦਿਓ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਬਾਕੀ ਇੱਥੇ ਤੁਹਾਡੇ ਪੰਦਰਾਂ ਵਿੱਚੋਂ ਕਿੰਨੇ ਨੰਬਰ ਬਣੇ ਨੇ, ਇੱਕ ਨੰਬਰ ਗ੍ਰੇਸ ਐਕਸਟਰਾ ਦੇ ਦਿਓ, ਕਿਉਂਕਿ ਇੱਕ ਨੰਬਰ ਇਹਦੇ ਵਿੱਚ ਕਹਿ ਲਓ ਪ੍ਰਸ਼ਨ ਜਿਹੜਾ ਸੀਗਾ ਉਹ ਗਲਤ ਸੀਗਾ, ਇਸ ਕਰਕੇ ਦੱਸਿਓ ਪੰਦਰਾਂ ਵਿੱਚੋਂ ਕਿੰਨੇ ਨੰਬਰ ਬਣੇ ਨੇ। ਸੈਸ਼ਨ ਕਾਫੀ ਯੂਸਫੁਲ ਸੀ, ਸੌਖਾ ਸੀਗਾ ਐਂਡ ਇਹ ਸੀਗਾ ਜੀ ਪੇਪਰ ਦੋ ਹਜ਼ਾਰ ਸੋਲਾਂ ਦਾ। ਸੋ ਦੋਸਤੋ, ਦਿਓ ਇਜਾਜ਼ਤ, thank you so much for watching, God bless you all.